ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਦਾਰਾ ਮਹੱਲਾ ਪੰਜਵਾ। ਹਰ ਕੇ ਨਾਮ ਕੀ ਮਨ ਰੁਚੈ।
ਰੁਚੈ ਪੋਲਾ ਹੀ ਬੋਲਣਾ।
ਕੋਟ ਸਾਤ ਆਨੰਦ ਪੂਰਨ।
ਹਾਂ, ਇੱਥੇ ਕੰਨਾ ਨਹੀਂ, ਆਨੰਦ ਪੂਰਨ।
ਜਲਤ ਛਾਤੀ ਬੁਝੈ।
ਜਲਤ ਛਾਤੀ ਬੁਝੈ, ਬੁਝੈ ਪੋਲਾ।
ਰਹਾਉ। ਸੰਤ ਮਾਰਗ ਚਲਤ ਪ੍ਰਾਨੀ, ਪਤਤ ਉਦਰੇ ਮੁਚੈ।
ਪਤਿਤ ਉਦਰੇ ਮੁਚੈ।
ਰੇਨ ਜਾਨਕੀ ਲੱਗੀ ਮਸਤਕ, ਅਨਕ ਤੀਰਥ ਸੁਚੈ।
ਸੁੱਚੈ ਪਦ ਕਸ ਕੇ ਉਚਾਰਨ ਕਰਨਾ।
ਚਰਨ ਕਮਲ ਧਿਆਨ ਭੀਤਰ, ਘਾਟ ਘਟਹਿ ਸੁਆਮੀ ਸੁਝੈ।
ਹਾਂਜੀ, ਸੁੱਜੈ ਵੀ ਕਸ ਕੇ ਬੋਲਣਾ।
ਸਰਨ ਦੇਵ ਅਪਾਰ ਨਾਨਕ, ਬਹੁਰ ਜਮ ਨਹੀਂ ਲੁਝੈ।
ਲੁੱਜੈ ਵੀ ਕਸ ਕੇ।
ਕੇਦਾਰਾ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਮੇਰੇ ਪ੍ਰੀਤਮ ਪਿਆਰਿਆ।
ਹਾਂ, ਮੇਲ ਪਦ ਤੇ ਵਿਸਰਾਮ ਲਾਉਣਾ ਹੈ। ਮੇਲ ਮੇਰੇ ਪ੍ਰੀਤਮ ਪਿਆਰਿਆ।
ਰਹਾਉ। ਪੂਰ ਰਹਿਆ ਸਰਬੱਤਰ ਮੈਂ।
ਸਰਬੱਤਰ ਮੈਂ, ਇਹ ਮੈਂ ਉਚਾਰਨ ਕਰਨਾ ਹੈ, ਸੰਬੰਧਕ ਪਾਠ ਹੈ। ਪੂਰ ਰਹਿਆ ਸਰਬੱਤਰ ਮੈਂ।
ਸੋ ਪੁਰਖ ਵਿਧਾਤਾ।
ਵਿਧਾਤਾ, ਮਿਹਨਤ ਕਰ ਲੈ ਭਾਈ, ਬਾਰ ਬਾਰ ਇਹ ਪਦ ਆਏਗਾ।
ਵਿਧਾਤਾ। ਵਿਧਾਤਾ ਮਾਰਗ ਪ੍ਰਭ ਕਾ ਹਰ ਕੀਆ।
ਹੈ। ਮਾਰਗ ਪ੍ਰਭ ਕਾ ਹਰ ਕੀਆ, ਇੱਥੇ
ਸੰਤਨ ਸੰਗ ਜਾਤਾ। ਸੰਤਨ ਸੰਗ ਜਾਤਾ ਪੁਰਖ ਵਿਧਾਤਾ। ਘਾਟ ਘਾਟ ਨਦਰ ਨਿਹਾਲਿਆ। ਜੋ ਸਰਣੀ ਆਵੈ ਸਰਬ ਸੁਖ ਪਾਵੈ, ਤੇਲ ਨਹੀਂ ਭੰਨੈ ਘਾਲਿਆ। ਹਰ ਗੁਣ ਨਿਧ ਗਾਏ ਸਹਿਜ ਸੁਭਾਏ, ਪ੍ਰੇਮ ਮਹਾਰਸ ਮਾਤਾ।
ਮਾਤਾ ਕਸ ਕੇ।
ਨਾਨਕ ਦਾਸ ਤੇਰੀ ਸਰਣਾਈ, ਤੂੰ ਪੂਰਨ ਪੁਰਖ ਵਿਧਾਤਾ। ਹਰ ਪ੍ਰੇਮ ਭਗਤ ਜਨ ਬੇਦਿਆ, ਸੇ ਆਨ ਕਾਤ ਜਾਹੀ। ਮੀਨ ਵਿਛੋਹਾ ਨਾ ਸਹੈ, ਜਲ ਬਿਨ ਮਰ ਪਾਹੀ। ਹਰ ਬਿਨ ਕਿਉ ਰਹੀਐ, ਦੂਖ ਕਿਨ ਸਹੀਐ। ਚਾਤ੍ਰਿਕ ਬੂੰਦ ਪਿਆਸਿਆ। ਕਬ ਰੈਣ ਬਿਹਾਵੈ, ਚਕਵੀ ਸੁਖ ਪਾਵੈ। ਸੂਰਜ ਕਿਰਨ ਪ੍ਰਗਾਸਿਆ। ਹਰ ਦਰਸ ਮਨ ਲਾਗਾ, ਦਿਨਸ ਸੁਭਾਗਾ।
ਦੋਵੇਂ ਸੱਸੇ ਬੋਲਨੇ ਆ। ਹਰ ਦਰਸ ਮਨ ਲਾਗਾ ਦਿਨਸ ਸੁਭਾਗਾ।
ਅਨਦਿਨ ਹਰ ਗੁਣ ਗਾਹੀ। ਨਾਨਕ ਦਾਸ ਕਹੈ ਬੇਨੰਤੀ, ਕਾਤ ਹਰ ਬਿਨ ਪ੍ਰਾਣ ਟਿਕਾਹੀ। ਸਾਸ ਬਿਨਾ ਜਿਉ ਦੇਹੁਰੀ ਕਤ ਸੋਭਾ ਪਾਵੈ।
ਸਾਸ ਬਿਨਾ ਜਿਉ ਦੇਹੁਰੀ ਕਾਤ ਸੋਭਾ ਪਾਵੈ।
ਦਰਸ ਬਿਹੂਨਾ ਸਾਧ ਜਨ ਖਿਨ ਟਿਕਣ ਨ ਆਵੈ। ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ। ਚਰਨ ਕਮਲ ਮਨ ਬੇਧਿਆ।
ਇਹ ਨੰਨਾ ਹੈ ਭਾਈ, ਚਰਨ ਕਮਲ ਮਨ ਬੇਧਿਆ।
ਹਰ ਰਸਕ ਬੈਰਾਗੀ ਨਾਮ ਲਿਵ ਲਾਗੀ ਕਤਹੁ ਨ ਜਾਏ ਨਖੇਦਿਆ।
ਨਿਖੇਧਿਆ।
ਹਰ ਸਿਉ ਜਾਏ ਮਿਲਣਾ ਸਾਧ ਸੰਗ ਰਹਿਣਾ ਸੋ ਸੁਖ ਅੰਕ ਨ ਮਾਵੈ।
ਹਾਂ, ਸੋ ਸੁਖ ਅੰਕ ਨਾ ਮਾਵੈ।
ਹੋਹ ਕਿਰਪਾਲ ਨਾਨਕ ਕੇ ਸੁਆਮੀ ਹਰ ਚਰਨਹਿ ਸੰਗ ਸਮਾਵੈ। ਖੋਜਤ ਖੋਜਤ ਪ੍ਰਭ ਮਿਲੇ ਹਰ ਕਰੁਣਾ ਧਾਰੇ। ਨਿਰਗੁਣ ਨੀਚ ਅਨਾਥ ਮੈਂ ਨਹੀਂ ਦੋਖ ਵਿਚਾਰੇ।
ਨਿਰਗੁਣ ਨੀਚ ਅਨਾਥ ਮੈਂ, ਇੱਥੇ ਵਿਸਰਾਮ ਲਾਉਣਾ ਹੈ।
ਮੈਂ ਨਿਰਗੁਣ ਨੀਚ ਅਨਾਥ ਮੈਂ ਨਹੀਂ ਦੋਖ ਵਿਚਾਰੇ।
ਨਹੀਂ,
ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ। ਪਾਵਨ ਬਿਰਦ ਬਖਾਨਿਆ ਭਗਤ ਵਛਲ ਸੁਣ ਅੰਚਲੋ ਗਹਿਆ। ਘਾਟ ਘਾਟ ਪੂਰ ਸਮਾਨਿਆ ਸੁਖ ਸਾਗਰੋ ਪਾਇਆ ਸਹਿਜ ਸੁਭਾਇਆ। ਜਨਮ ਮਰਨ ਦੁਖ ਹਾਰੇ ਕਰ ਗਹਿ ਲੀਨੇ ਨਾਨਕ ਦਾਸ ਆਪਣੇ।
ਜਨਮ ਮਰਨ ਦੁਖ ਹਾਰੇ ਕਰ ਗਹਿ ਲੀਨੇ ਨਾਨਕ ਦਾਸ ਆਪਣੇ।
RAM ਨਾਮ ਔਰ ਹਾਰੇ।
ਹਾਂ, ਵੱਖਰਾ ਉਰ ਹਾਰੇ ਇਕੱਠਾ ਨਹੀਂ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।